ਜਿਹੜਾ ਬੰਦਾ ਪਿੰਡ ਦੇ ਖਿਲਾਫ ਚੱਲੂਗਾ, ਤੂੰ ਕੱਲਾ ਬੰਦਾ ਪਿੰਡ ਦੇ ਖਿਲਾਫ ਚੱਲੂਗਾ।
ਤੁਸੀਂ ਪਿੰਡ ਦੇ ਸਰਪੰਚ ਆ, ਸਤਿਕਾਰਯੋਗ ਆ, ਤੇ ਤੁਸੀਂ ਪਿੰਡ ਦੇ ਨਾਲ ਲੈ ਕੇ ਚੱਲਣਾ ਤਾਂ ਉਹ ਠੀਕ ਨਹੀਂ ਸੀਗਾ।
ਇੱਕ ਸਿੱਖ ਹੋਣ ਦੇ ਨਾਂ ਤੇ ਸਰਬਜੀਤ ਸਿੰਘ ਦੀ ਸਪੋਰਟ ਕਰਦੇ ਆ।
ਸਿੱਖਾਂ ਦੀ ਕਾਤਲ ਪਾਰਟੀ ਮਰਦਾਬਾਦ। ਉਹ ਸਾਰਿਆਂ ਨੇ ਇਹ ਪੁੱਛਿਆ ਸੀਗਾ ਬਈ ਸਾਰੀਆਂ ਪਾਰਟੀਆਂ ਨੂੰ ਕੋਈ ਇਤਰਾਜ਼ ਤਾਂ ਹੈ ਨਹੀਂਗਾ। ਤੁਸੀਂ ਉੱਥੇ ਹੱਥ ਖੜਾ ਕਰਕੇ ਇਹ ਗੱਲ ਕਹਿ ਸਕਦਾ ਸੀਗਾ ਬਈ ਮੈਨੂੰ ਇਤਰਾਜ਼ ਹੈ, ਮੈਂ ਪਿੰਡ ਦੇ ਨਾਲ ਨਹੀਂ ਹੈਗਾਗਾ।
ਆਪਣੇ ਸਾਰੀਆਂ ਪਾਰਟੀਆਂ ਨੇ ਜਕਾਰੇ ਛੱਡੇ, ਹੱਥ ਖੜੇ ਕਰਕੇ ਚੱਕੇ ਆ।
ਮੈਂ ਗੱਲ ਕਹੀ ਸੀ ਨਾ ਵੀ ਜਾਂ ਤਾਂ ਬੂਥ ਇਕੱਲੇ ਇੱਕ ਕਿਸੇ ਦਾ ਨਹੀਂ ਲੱਗਣਾ ਚਾਹੀਦਾ, ਜਾਂ ਸਾਰੇ ਲਾ ਲਓ ਜਾਂ ਕਿਸੇ ਦਾ ਨਾ ਲਾਓ।
ਤੇ ਜੇ ਬੰਦੇ ਦੀ ਸਪੋਰਟ ਕਰਨੀ ਹੁੰਦੀ ਹੈ,
ਇਹ ਗੱਲ ਗਲਤ ਆ, ਮਤਲਬ ਅਸੀਂ ਤਾਂ ਬੈਠੇ ਚੁੱਪ ਕਰਕੇ, ਤੁਸੀਂ ਕਰੀ ਜਾਂਦੇ, ਪਰ ਅਸੀਂ ਬੈਠ ਬੈਠ
ਨਹੀਂ, ਉਹ ਸਾਡੀ ਕੋਈ ਨਿੱਜੀ ਪਾਰਟੀ ਹੈ, ਸਾਡੀ ਨਿੱਜੀ ਪਾਰਟੀ ਹੈ, ਉਹ ਸਾਰੀ ਸਿੱਖ ਸੰਗਤ ਦਾ ਸਾਂਝਾ ਬੰਦਾ ਹੈ।
ਉਹ ਸਾਂਝਾ ਯਾਰ, ਉਹ
ਬੂਥ ਲਾ ਲਓ, ਅਸੀਂ ਸਾਰੇ
ਅਸੀਂ ਵੀ ਛੱਡੀ ਬੈਠੇ ਆ, ਅਸੀਂ ਵੀ ਪਾਰਟੀ ਨਾਲ ਹੀ।
ਇੱਕ ਹੀ ਬੂਥ
ਇੱਕ ਬੂਥ ਲਾਓ, ਲੰਮਾ ਲੰਮਾ ਲਾਓ।
ਮੇਰੀ ਗੱਲ ਸੁਣ, ਉਹ ਕੋਈ ਸਾਡੀ ਪਾਰਟੀ ਤਾਂ ਨਹੀਂ ਗੀ, ਉਹ ਸਾਰੀ ਸੰਗਤ ਦੀ ਪਾਰਟੀ ਹੈ।
ਫਿਰ ਤੁਸੀਂ ਇੱਕ ਲੰਮਾ ਲਾ ਲਓ।
ਉਹ ਸਾਰੇ ਪਿੰਡ ਵੱਲੋਂ ਬੰਦੇ ਨੂੰ ਆਪਾਂ ਵੋਟਾਂ ਪਾਉਣੀਆਂ, ਸਾਰੇ ਪਿੰਡ ਨੇ ਪਾਉਣੀਆਂ ਸੀਗੀਆਂ।
ਨਹੀਂ, ਆਏ ਥੋੜਾ ਹੁੰਦਾ ਸਾਰੇ ਪਿੰਡ।
ਤੇ ਆਏਂ ਹੁੰਦਾ।
ਤੁਸੀਂ ਫਿਰ ਉੱਥੇ ਕਾਹਤੋਂ ਨਾ ਕਿਹਾ ਇਹ ਗੱਲਾਂ? ਤੁਸੀਂ ਉੱਥੇ ਕਹਿ ਕੇ ਹੁੰਦੇ
ਇਤਰਾਜ਼ ਸੀ ਤੈਨੂੰ ਇਕੱਲੇ ਨੂੰ।
ਮੈਂ ਤਾਂ ਮੈਂ ਕਿਹਾ ਸੀ, ਮੈਂ ਗੱਲ ਕਹੀ, ਮੈਂ ਕਿਹਾ ਇਹ ਗੱਲ।
ਤੂੰ ਬਈ ਬਾਂਹ ਖੜੀ ਕਰਕੇ ਇਹ ਗੱਲ ਕਹਿੰਦਾ ਮੈਨੂੰ ਇਤਰਾਜ਼ ਹੈ, ਮੈਂ ਪਿੰਡ ਦੇ ਨਾਲ ਨਹੀਂ ਸਹਿਮਤ ਹੈਗਾਗਾ।
ਨਹੀਂ, ਮੈਂ ਹੁਣ ਸਾਰੇ ਗੱਲ ਕਹੀ ਆ।
ਪੋਲਿੰਗ ਵੀ ਜਾਂ ਤਾਂ ਇੱਕ ਇੱਕ ਬਣਾ ਲਾਓ।
ਇਹ ਨਹੀਂ ਹੁੰਦਾਗਾ, ਕੱਲ ਨੂੰ ਕੱਲ ਨੂੰ ਤੁਸੀਂ ਵੀ ਵੋਟਾਂ ਲੈਣ ਆਉਣਾ ਘਰਾਂ ਦੇ ਵਿੱਚ।
ਇਹ ਗੱਲ ਹੋਈ ਆ ਵੀ ਸਾਰਿਆਂ ਨੇ ਇਹ ਗੱਲ ਕਹੀ ਆ ਵੀ ਸਰਬਜੀਤ ਦਾ, ਜੋ ਆਪਾਂ ਸਰਬਜੀਤ ਦੀ ਸਪੋਰਟ ਕਰਨੀ ਸਰਬਜੀਤ ਦੀ ਬੂਥ
ਯਾਰ, ਇਹ ਤਾਂ ਧੱਕੇ ਨਾਲ ਵਾਲੀ ਗੱਲ ਹੈ ਯਾਰ, ਕੋਈ ਪਾਰਟੀ ਨਾਲ ਜੁੜਿਆ ਹੁੰਦਾ ਬੰਦਾ।
ਨਗਰ ਧੱਕਾ ਕਰਦਾ, ਨਗਰ ਧੱਕਾ ਨਹੀਂ, ਤੂੰ ਨਗਰ ਨਾਲ ਧੱਕਾ ਨਹੀਂ ਕਰੀ ਜਾਂਦਾ ਹੁਣ।
ਕਿਵੇਂ ਧੱਕਾ?
ਤੂੰ ਨਹੀਂ ਨਗਰ ਨਾਲ ਧੱਕਾ ਧੱਕੀ ਜਾਂਦਾ, ਸਾਰਾ ਪਿੰਡ ਇਕੱਠਾ ਹੋਇਆ ਸੀਗਾ।
ਕਿਵੇਂ ਧੱਕਾ ਕਰੀ ਜਾਂਦਾ ਮੈਂ?
ਸਾਰੇ
ਪਿੰਡ, ਸਾਰਾ ਪਿੰਡ ਇਕੱਠਾ ਹੋਇਆ ਸੀਗਾ।
ਕਿਵੇਂ ਧੱਕਾ ਕਰੀ ਜਾਂਦਾ?
ਧੱਕਾ ਹੀ ਕਰੀ ਜਾਂਦਾ ਯਾਰ ਤੂੰ।
ਸਾਰੇ ਪਿੰਡ ਨੂੰ ਧੱਕਣਾ ਬਈ ਇਹ ਧੱਕਾ ਹੀ ਹੁੰਦਾ ਜਦੋਂ ਸਾਰਾ
ਕਿਉਂ ਧੱਕਾ? ਹਰੇਕ ਬੰਦਾ ਪਾਰਟੀ ਨਾਲ ਆਪਦੀ ਨਾਲ ਖੜਾ ਯਾਰ।
ਸਾਰਾ ਨਗਰ ਇੱਕ ਪਾਸੇ ਹੋ ਗਿਆ।
ਨਕਾਰ ਹੀ ਦਿੱਤਾ ਯਾਰ
ਜੇ ਕਾਲੀ- ਝਾੜੂ ਵਾਲੇ ਸਾਥ ਦੇ ਰਹੇ ਆ, ਅਕਾਲੀ ਦੇ ਰਹੇ ਆ, ਕੀ ਗੱਲ ਤੁਸੀਂ ਇਕੱਲੇ ਕਾਂਗਰਸ ਵਾਲੇ ਨਹੀਂ ਸਾਥ ਦਿਓਗੇ ਪਿੰਡ ਦਾ?
ਨਹੀਂ ਯਾਰ, ਅਸੀਂ ਤਾਂ ਹੁਣ ਆਪਦੀ ਪਾਰਟੀ ਨਾਲ ਜਾਣਾ ਹੀ ਹੈ, ਇਹ ਚ ਕਿਹੜੀ ਗੱਲ ਆ?
ਅੱਛਾ, ਤੁਹਾਡੀ ਪਾਰਟੀ ਜ਼ਿਆਦਾ ਹੋ ਗਈ ਪਿੰਡ 'ਚ?
ਜ਼ਿਆਦਾ ਹੀ ਆ, ਜਿਹੜਾ ਖੜਾ ਹਰੇਕ ਜ਼ਿਆਦਾ ਹੀ ਆ, ਹਰੇਕ ਦੀ ਪਾਰਟੀ ਯਾਰ।
ਪਾਰਟੀਆਂ ਹੈ ਨਹੀਂ ਆ।
ਚਲੋ ਬਾ ਹੁਣ
ਜੋ ਦੂਜੇ ਤੁਹਾਡੇ ਸੂਰਤ, ਇੱਕ ਮਿੰਟ, ਤੁਹਾਡੇ ਸੂਰਤ ਹੋਣੀ ਹੈ, ਉਹ ਵੀ ਤੁਹਾਡੀ ਪਾਰਟੀ ਦੇ ਬੰਦੇ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਨਹੀਂ ਗਏ, ਉਹ ਕਹਿੰਦੇ ਅਸੀਂ ਬੈਠੇ ਆ ਉਹਦੇ ਘਰੇ।
ਬੈਠੇ ਰਹਿਣ ਯਾਰ, ਅਸੀਂ ਤਾਂ ਖੜੇ ਆ।
ਇਹ ਸਰਪੰਚ ਹੈ ਕਾਲਾ ਸਰਪੰਚ ਤੇ ਜਸਵਿੰਦਰ ਅਖੇ ਇਹੀ ਕਹਿੰਦੇ ਆ, ਮਤਲਬ ਹੈਗੇ ਅੱਗੇ।
ਇੰਦਰਾ ਗਾਂਧੀ ਨੂੰ ਮਾਰਿਆ ਸੀਗਾ, ਉਹਨਾਂ ਨੇ ਬਲੂ ਸਟਾਰ ਦਾ ਬਦਲਾ ਲਿਆ, ਇਸੇ ਕਰਕੇ ਅਸੀਂ ਉਹਦੀ ਸਪੋਰਟ 'ਚ ਤੁਰੇ ਆ।
ਉਹ ਤਾਂ ਯਾਰ ਆਪੋ
ਇਸੇ ਕਰਕੇ ਤੁਹਾਨੂੰ ਕਿਹਾ ਸੀਗਾ।
ਉਹ ਤੁਹਾਡਾ ਵੀ ਫਰਜ਼ ਬਣਦਾ, ਤੂੰ ਵੀ ਇੱਕ ਸਿੱਖ ਜੰਮਿਆ ਤਾਂ ਤੂੰ ਵੀ ਸਿੱਖਾਂ ਦੇ ਘਰੇ ਹੀ ਹੈ।
ਸਪੋਰਟ ਕਰੋ।
ਸਪੋਰਟ ਤੇਰਾ ਫਰਜ਼, ਤੂੰ ਸਿ- ਸਭ ਤੋਂ ਪਹਿਲਾਂ ਤੂੰ ਸਿੱਖਾਂ ਦੇ ਘਰੇ ਜੰਮਿਆ, ਤੇਰੇ ਪੱਗ ਵੀ ਬੰਨੀ ਹੈ, ਤੇਰਾ ਫਰਜ਼ ਮੁੱਢਲਾ ਬਣਦਾ। ਇਹ ਪਾਰਟੀਆਂ ਬਾਈ ਜੀ ਬਾਅਦ ਚ ਹੈ, ਪਹਿਲਾਂ ਸਿੱਖ ਧਰਮ ਹੋਣ ਦੇ ਨਾਂ ਤੇ ਤੁਹਾਡਾ ਇਹ ਫਰਜ਼ ਬਣਦਾ। ਮੇਰੀ ਗੱਲ
ਹਾਂਜੀ ਸਰਪੰਚ ਸਾਹਿਬ, ਇਹ ਤੁਹਾਡੇ ਪਿੰਡ ਦਾ ਵਿਵਾਦ ਜਿਹੜਾ ਕਾਹਤੋਂ ਪਿਆ ਹੋਇਆ? ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਰਸੋਂ ਚੌਥੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ ਸੀ, ਉੱਥੇ ਆਮ ਆਦਮੀ ਪਾਰਟੀ, ਅ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੀ ਇਕੱਤਰਤਾ ਹੋਈ ਸੀ। ਉੱਥੇ ਫੈਸਲਾ ਹੋਇਆ ਸੀ ਵੀ ਸਾਰੇ ਇੱਥੇ ਪੋਲਿੰਗ ਬੂਥ ਲਾਉਣਗੇ ਤੇ ਉਹ ਕੋਈ ਹੋਰ ਪਾਸੇ ਨਹੀਂ ਹੋਇਆ, ਤੇ ਤੁਸੀਂ ਅੱਜ ਇਹ ਕਾਂਗਰਸ ਦੀ ਫੇਰ ਸਪੋਰਟ ਕਰ ਰਹੇ, ਕੀ ਕਹਿਣਾ ਤੁਹਾਡਾ?
ਗੱਲ ਕਹੀ ਸੀ, ਮੈਂ ਕਿਹਾ ਵੀ ਜਾਂ ਤਾਂ ਬੂਥ ਸਾਰਿਆਂ ਦੇ ਲੱਗਣਗੇ ਜਾਂ ਇੱਕ ਵੀ ਨਹੀਂ ਲੱਗਣਾ।
ਇਹ ਗੱਲ ਮੈਂ ਕਹੀ ਸੀ। ਬਾਕੀ ਇਹਨਾਂ ਨੇ ਕਿਹਾ ਤੁਸੀਂ ਗੁਰਦੁਆਰੇ ਆਓ, ਸਾਨੂੰ ਗੱਲ ਕਲੀਅਰ ਦੀ ਦੱਸੀ ਗਈ। ਕੱਲਾ ਕਹਿ ਕੇ ਗੁਰਦੁਆਰੇ ਆਓ ਵੀ ਸਾਰੇ ਸਾਰੇ ਉੱਥੇ ਜਾ ਵੜੇ, ਕੋਈ ਗੱਲਬਾਤ ਨਹੀਂ, ਇੱਕਦਮ ਕਰਕੇ ਵੀ ਆਹ ਗੱਲ ਆਹ ਬਾਤ ਹੈ। ਇਹ ਥੋੜ੍ਹਾ ਹੁੰਦਾ ਪਾਰਟੀਆਂ ਦੇ ਵੱਖਰ ਵੱਖਰ ਹਰੇਕ ਬੰਦੇ ਆ।
ਵੈਸੇ ਜੇ ਵੇਖਿਆ ਜਾਵੇ ਤੁਸੀਂ ਪਿੰਡ ਦੇ ਸਰਪੰਚ ਆ, ਸਤਿਕਾਰਯੋਗ ਆ, ਤੇ ਤੁਸੀਂ ਪਿੰਡ ਦੇ ਨਾਲ ਲੈ ਕੇ ਚੱਲਣਾ ਤਾਂ ਉਹ ਠੀਕ ਨਹੀਂ ਸੀਗਾ?
ਨਹੀਂ, ਇੱਕ ਦੇਖੋ ਜੀ, ਸਹੀ ਸਾਨੂੰ ਹੋ ਗਿਆ ਮਹੀਨਾ ਵਰਕ ਕਰਦਿਆਂ ਨੂੰ, ਤੇ ਜਾਂ ਤਾਂ ਮਹੀਨਾ ਪਹਿਲਾਂ ਦੱਸ ਦੇ।
ਨਹੀਂ, ਇੱਕ ਗੱਲ ਆ, ਵਰਕ ਤਾਂ ਮਹੀਨਾ ਕਾਂਗਲ ਅਕਾਲੀਆਂ ਨੂੰ ਵੀ ਹੋ ਗਿਆ, ਆਮ ਆਦਮੀ ਨੂੰ ਵੀ ਹੋ ਗਿਆ।
ਨਹੀਂ, ਕਿਸੇ ਨੇ ਨਹੀਂ ਕੀਤੀ ਵਰਕ, ਅਸੀਂ ਕੀਤੀ ਪਹਿਲਾਂ।
ਚਲੋ ਕੀਤੀ ਉਹ ਵੀ ਕਰੀ ਜਾਂਦੇ ਆਪਦੇ ਆਪਦੇ ਪੱਧਰ ਤੇ, ਪਰ ਥੋੜ੍ਹਾ ਜਿਹਾ ਗੱਲ ਜੇ ਹੋਰੋਂ ਜੇ ਨਹੀਂ ਲੱਗਦੀ ਕਿ ਵੀ ਕੱਲਾ ਕਾਂਗਰਸ ਨਾਲ ਸਾਰੇ ਪਿੰਡ ਨੂੰ ਲਤਾੜ ਕੇ ਆਪਾਂ ਭੱਜ ਰਹੇ ਹਾਂ।
ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ, ਹਰੇਕ ਬੰਦਾ ਆਪਦੀ ਉਹਦੀ ਪਾਰਟੀ ਨਾਲ ਖੜਾ ਜੀ। ਅੱਜ ਤੁਹਾਨੂੰ ਪ- ਅੱਜ ਹੀ ਪਤਾ ਲੱਗ ਜਾਊਗਾ।
ਪਰਸੋਂ ਤੁਹਾਡਾ ਵਿੱਚ ਵੀ ਹੱਥ ਚੱਕੇ ਹੋਏ ਸੀਗੇ, ਤੁਸੀਂ ਵੀ ਜੈਕਾਰੇ ਬੁਲਾਈ ਜਾਂਦੇ ਸੀ ਬਈ ਲਾਵਾਂਗੇ।
ਇਹ ਜਾ ਕੇ ਕਿਹਾ ਸੀਗਾ, ਕੁਲਦੀਪ ਸਰਪੰਚ ਨੇ ਵੀ ਇਹ ਗੱਲ ਕਹੀ ਸੀ ਵੀ ਬੂਥ ਜਾਂ ਤਾਂ ਸਾਰਿਆਂ ਦੇ ਲੱਗਣਗੇ ਜਾਂ ਕੋਈ ਨਾ ਲਾਓ।
ਹੁਣ ਇਹਨਾਂ ਦੀ ਨਾਰਾਜ਼ਗੀ ਦਾ ਤੁਹਾਨੂੰ ਸਾਹਮਣਾ ਕਰਨਾ ਪਊਗਾ।
ਕੋਈ ਨਹੀਂ, ਪਿੰਡ 'ਚ ਚੱਲੀ ਜਾਂਦੀ ਨਾਰਾਜ਼ਗੀ ਤਾਂ ਜੀ।
ਗੱਲ ਹੋਈ ਸੀ ਵੀ ਆਪਾਂ ਕਿਸੇ ਨੇ ਅੱਜ ਜਿੱਦੂ- ਅੱਜ ਤੋਂ ਪਹਿਲਾਂ ਜਿਹੜੀਆਂ ਵੋਟਾਂ ਮੰਗ ਲਈਆਂ ਮੰਗ ਲਈਆਂ, ਅੱਜ ਤੋਂ ਬਾਅਦ ਕਿਸੇ ਨੇ ਪਿੰਡ 'ਚ ਵੋਟ ਨਹੀਂ ਮੰਗਣੀ ਤੇ ਇੱਕ ਬੂਥ ਲਾਉਣਾ, ਇੱਕ ਬੂਥ ਲਾ ਕੇ ਤੇ ਆਪਦਾ ਆਪਾਂ ਸ- ਜਿਹੜਾ ਇਹ ਪਿੰਡ ਨਗਰ ਦੇ ਨਾਲ ਸਹਿਮਤੀ ਪ੍ਰਗਟਾਉਣੀ ਹੈ। ਅਸੀਂ ਉਹਦੇ 'ਚ ਹਾਜ਼ਰੀ ਲਵਾਈ ਸੀ ਤੇ ਆਖਿਆ ਸੀ ਵੀ ਅਸੀਂ ਪਿੰਡ ਦੇ ਨਾਲ ਸਹਿਮਤ ਹਾਂ, ਨਗਰ ਦੇ ਨਾਲ ਸਹਿਮਤ ਹਾਂ। ਅਸੀਂ ਅੱਜ ਵੀ ਸਹਿਮਤ ਸੀ, ਪਰ ਕੱਲ੍ਹ ਤੋਂ ਹੀ ਕਾਂਗਰਸ ਪਾਰਟੀ ਨੇ ਪਿੰਡ ਦੇ ਵਿੱਚ ਵੋਟਾਂ ਪੈਣ ਕਹਿਣੀਆਂ ਵੀ ਸ਼ੁਰੂ ਕਰਤੀਆਂ ਤੇ ਅੱਜ ਉਹ ਰੈਲੀ ਵੱਡੀ ਪੱਧਰ ਤੇ ਰੈਲੀ ਤੇ ਵੀ ਗਏ ਆ। ਸੋ ਉਸ ਕਰਕੇ ਇਹਨਾਂ ਨੇ ਅੱਜ ਵੀ ਉਹਨਾਂ ਦਾ ਉਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਸੀ, ਪਰ ਉਹਨਾਂ ਨੇ ਇਸ ਗੱਲ ਤੋਂ ਪੂਰਾ ਜਵਾਬ ਦਿੱਤਾ ਵੀ ਅਸੀਂ ਤਾਂ ਇਹ ਆਪਦੀ ਪਾਰਟੀ ਦੇ ਮਗਰ ਵੋਟਾਂ ਮੰਗਾਂਗੇ ਤੇ ਅਸੀਂ ਜਾਵਾਂਗੇ। ਉਸ ਕਰਕੇ ਹੁਣ ਸਾਡੀ ਵੀ ਇਸ ਗੱਲ ਕਰਕੇ ਮਜਬੂਰੀ ਬਣਦੀ ਹੈ, ਅਸੀਂ ਹੈ ਨਗਰ ਦੇ ਨਾਲ, ਕਿ ਜੇ ਹੁਣ ਇੱਕ ਪਾਰਟੀ ਤੁਰ ਪਈ ਤਾਂ ਫਿਰ ਸਾਨੂੰ ਸਾਡੀ ਜਿਹੜੀ ਲੀਡਰਸ਼ਿਪ ਆ ਉਹ ਸਾਨੂੰ ਵੀ ਇਸ ਗੱਲ ਤੇ ਖਿੱਚੂਗੀ ਕਿ ਤੁਸੀਂ ਘਰੇ ਕਿਉਂ ਬੈਠੇ ਆ ਜਦੋਂ ਦੂਜੀਆਂ ਪਾਰਟੀਆਂ ਵੋਟ ਮੰਗ ਰਹੀਆਂ। ਸੋ ਇਸ ਕਰਕੇ ਸਾਡੀ ਵੀ ਇਹ ਮਜਬੂਰੀ ਬਣ ਸਕਦੀ ਹੈ ਵੀ ਅਸੀਂ ਵੀ ਆਪਦਾ ਜਿਹੜਾ ਲੋਕਾਂ 'ਚ ਜਿਹੜੇ ਕੋਈ ਰਹਿੰਦੀ ਆ ਗੱਲ ਕਰੀਏ ਜਾ ਕੇ ਵੋਟਾਂ ਦੀ।
ਇੱਕ ਗੱਲ ਹੋਰ ਸਰਪੰਚ ਸਾਹਿਬ, ਤੁਸੀਂ ਸੀਨੀਅਰ ਪਾਰਟੀ ਦੇ ਪੁਰਾਣੇ ਸਮੇਂ ਤੋਂ ਕੰਮ ਕਰ ਰਹੇ ਆ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆ, ਜੋ ਤੁਹਾਨੂੰ ਉਤਲਿਆਂ ਦੀਆਂ ਵੀ ਕੋਈ ਕੌੜੀਆਂ ਕਸੈਲੀਆਂ ਸਹਿਣੀਆਂ ਪਈਆਂ, ਸੁਣਨੀਆਂ ਪਈਆਂ ਹੋਣਗੀਆਂ ਪਾਰਟੀ ਵੱਲੋਂ ਤੁਹਾਨੂੰ ਜਦੋਂ ਤੁਸੀਂ ਫੈਸਲਾ ਲਿਆ?
ਬਿਲਕੁਲ ਜੀ, ਬਿਲਕੁਲ। ਵੇਖੋ, ਪਾਰਟੀ ਸਾ ਮੇਰਾ ਬੜਾ ਅ, ਪਾਰਟੀ ਨਾਲ ਬੜੇ ਦਿਲੋਂ ਜੁੜੇ ਹੋਏ ਆ। ਪਾਰਟੀ ਦਾ ਜਦੋਂ ਕਿਤੇ ਨੁਕਸਾਨ ਹੁੰਦਾ ਤੇ ਉਸ ਗੱਲ ਕਰਕੇ ਬੜਾ ਦਿਲ ਵੀ ਦੁਖਦਾ। ਕੱਲ੍ਹ ਦਾ ਮਨ ਵੀ ਉਦਾਸ ਸੀਗਾ, ਪਰ ਉਦਾਸ ਮਨ ਹੋਣ ਦੇ ਨਾਤੇ ਸਾਰਿਆਂ ਨਾਲੋਂ ਪਹਿਲਾਂ ਨਗਰ ਦੇ ਆਪਦੇ ਪਿੰਡ ਦੇ ਸੱਜਣ ਹੁੰਦੇ ਆ, ਉਹ ਕਈ ਗੱਲ 'ਚ ਬੰਦੇ ਨੂੰ ਮਰੋੜ ਲੈਂਦੇ ਆ, ਮਜਬੂਰ ਕਰ ਲੈਂਦੇ ਆ, ਪਰ ਉਹਨਾਂ ਦੀ ਭਾਵਨਾ ਨੂੰ ਵੇਖਦੇ ਹੋਏ ਕਹਿ ਲਓ ਜਾਂ ਕੁਝ ਕਹਿ ਲਓ, ਆਪਾਂ ਨਗਰ ਦੇ ਨਾਲ ਸਹਿਮਤੀ ਪ੍ਰਗਟਾਈ ਸੀ। ਉਹਦੇ 'ਚ ਮੈਨੂੰ ਪਾਰਟੀ ਵੱਲੋਂ ਵੀ ਜੋ ਕੋਈ ਗੱਲਾਂ ਕਿ ਕਹੀਆਂ ਗਈਆਂ, ਪਰ ਮੈਂ ਉਹ ਉਹਨਾਂ ਨੂੰ ਸਾਰਿਆਂ ਨੂੰ ਵਿਸਾਰਦੇ ਹੋਏ ਆਪਦੇ ਨਗਰ ਦੇ ਨਾਲ ਖੜਾ ਸੀ। ਪਰ ਹੁਣ ਸਾਡੀ ਮਜਬੂਰੀ ਆ ਹੁਣ, ਕਿਉਂਕਿ ਜਦੋਂ ਦੂ- ਇੱਕ ਪਾਰਟੀ ਨੇ ਅਵਗਿਆ ਕਰਤੀ, ਫਿਰ ਦੂਜੀ ਇੱਕ ਪਾਰਟੀ ਘਰੇ ਬੈਠੀ ਰਹੇ, ਉਹ ਵੀ ਗੱਲ ਠੀਕ ਨਹੀਂ ਰਹਿੰਦੀ।
ਦਾ ਨਾ ਹੀ ਪੋਲਿੰਗ ਬੂਥ ਲੱਗੇਗਾ ਤੇ ਨਾ ਹੀ ਕੋਈ ਪਿੰਡ ਦੇ ਵਿੱਚ ਕਿਸੇ ਪਾਰਟੀ ਦਾ ਵਰਕਰ ਵੋਟਾਂ ਵਾਸਤੇ ਜਾਵੇਗਾ। ਸੋ ਇਹ ਸਹਿਮਤੀ ਤੋਂ ਅੱਜ ਸਾਡੇ ਵੀਰ ਕਾਂਗਰਸ ਹੈ ਤਾਂ ਵੈਸੇ ਸਾਡੇ ਭਰਾ ਹੀ, ਅੱਜ ਉਹ ਵਾਅਦਾ ਖਿਲਾਫੀ ਕਰਕੇ ਸਾਰੇ ਨਗਰ ਦਾ ਜੋ ਸਾਂਝਾ ਫੈਸਲਾ ਇਸ ਨੂੰ ਤੋੜ ਕੇ ਉਹ ਪਿੰਡ ਦੇ ਵਿੱਚ ਵੋਟਾਂ ਵੀ ਕਾਂਗਰਸ ਵਾਸਤੇ ਮੰਗਣ ਜਾ ਰਹੇ ਆ ਅਤੇ ਰੈਲੀ ਦੇ ਉੱਤੇ ਜਾ ਰਹੇ ਆ। ਸੋ ਇਹਨਾਂ ਦੀ ਅਸੀਂ ਸ਼ਬਦ ਸਖਤਾਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਗੁਰੂ ਘਰ ਦੇ ਵਿੱਚ ਖੜ ਕੇ ਜੋ ਪ੍ਰਣ ਕੀਤਾ ਸੀ ਉਹਨੂੰ ਤੋੜਿਆ, ਇਹ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਸਮਝਣਗੇ ਇਹਨਾਂ ਨੂੰ, ਉਹ ਕੀਤੇ ਪਾਪ ਦੀ ਸਜ਼ਾ ਉਹ ਆਪ ਹੀ ਦੇਣਗੇ।
ਇਹ ਜੋ ਪ੍ਰਚਾਰ ਕਰ ਰਹੇ ਆ ਵੀ ਤੁਹਾਡੇ ਨਾਲ ਕੋਈ ਅੱਜ ਵਿਸ਼ਵਾਸਘਾਤ ਹੋਇਆ, ਕੀ ਗੱਲ ਹੋਈ ਹੈ ਸਾਰੀ, ਕੀ ਸਥਿਤੀ ਹੈ ਪਿੰਡ ਕੋਟ ਸੁਖੀਆ ਦੀ?
ਹਾਂਜੀ, ਇਹ ਜੀ ਪਿੰਡ ਕੋਟ ਸੁਖੀਆ ਦੇ ਵਿੱਚ ਕੱਲ੍ਹ ਇਕੱਠ ਕੀਤਾ ਗਿਆ ਸੀ ਸਵੇਰ ਸਾਢੇ ਸੱਤ ਵਜੇ ਗੁਰਦੁਆਰਾ ਸਾਹਿਬ ਵਿਖੇ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਵਰਕਰ ਸਾਰੇ ਪਹੁੰਚੇ ਸੀ। ਸ਼੍ਰੋਮਣੀ ਅਕਾਲੀ ਦਲ ਤੋਂ, ਆਮ ਆਦਮੀ ਪਾਰਟੀ ਤੋਂ, ਕਾਂਗਰਸ ਪਾਰਟੀ ਦੇ ਨੁਮਾਇੰਦੇ ਪਹੁੰਚੇ ਸੀ। ਉਹਨਾਂ ਨੇ ਸਰਬਸੰਮਤ ਇਹਨਾਂ ਨੂੰ ਉਹਨਾਂ ਬੇਨਤੀ ਕੀਤੀ ਸੀ ਵੀ ਇਸ ਇਸ ਵਾਰ ਜੋ ਕਿ ਭਾਈ ਸਰਬਜੀਤ ਸਿੰਘ ਖਾਲਸਾ ਸਰਬ ਸਾਂਝੇ ਆਜ਼ਾਦ ਉਮੀਦਵਾਰ ਖੜੇ ਹਨ ਚੋਣ ਮੈਦਾਨ ਦੇ ਵਿੱਚ, ਉਹਨਾਂ ਦੀ ਸਪੋਰਟ ਕੀਤੀ ਜਾਵੇ ਅਤੇ ਕਿਸੇ ਪਾਰਟੀ ਦਾ ਕੋਈ ਪੋਲਿੰਗ ਬੂਥ ਨਾ ਲੱਗਣਾ, ਨਾ ਹੀ ਕੋਈ ਪਾਰਟੀ ਪਿੰਡ ਦੇ ਵਿੱਚ ਵੋਟਾਂ ਵਾਸਤੇ ਜਾਊਗੀ। ਸੋ ਇਹਨਾਂ ਨੇ ਸਾਰਿਆਂ ਨੇ ਪਹਿਲਾਂ ਉੱਥੇ ਸਹਿਮਤੀ ਦਿੱਤੀ, ਸਾਰਿਆਂ ਦੇ ਵਰਕਰ ਸੀ। ਇਹਨਾਂ ਨੂੰ ਕਹੀ ਜੇ ਕਿਸੇ ਨੂੰ ਇਤਰਾਜ਼ ਹੈ ਇਸ ਗੱਲ ਦੇ ਉੱਤੇ ਤਾਂ ਤੁਸੀਂ ਹੁਣ ਦੱਸ ਸਕਦੇ ਆ, ਬਾਂਹ ਖੜੀ ਕਰਕੇ ਕਹਿ ਦਿਓ ਵੀ ਅਸੀਂ ਇਸ ਦੇ ਖਿਲਾਫ ਹੈ। ਸਾਰੇ ਪਿੰਡ ਦਾ ਇਕੱਠ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਨਿਸ਼ਾਨ ਸਾਹਿਬ ਦੇ ਥੱਲੇ ਸਭ ਇਕੱਠੇ ਹੋਏ ਸੀ। ਸੋ ਇਹਨਾਂ ਨੇ ਕੱਲ੍ਹ ਉਹ ਅੱਠ ਘੰਟੇ ਵੀ ਨਹੀਂ ਕੱਢੇ। ਕੱਲ੍ਹ ਸ਼ਾਮ ਨੂੰ ਵੀ ਇਹਨਾਂ ਨੇ ਵੋਟਾਂ ਵਾਸਤੇ, ਰੈਲੀ ਵਾਸਤੇ ਜਾਣ ਵਾਸਤੇ ਪਿੰਡਾਂ ਦੇ ਪਿੰਡ ਦੇ ਵਿੱਚ ਇਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ। ਸੋ ਇਹਨਾਂ ਨੂੰ ਅਸੀਂ ਬੇਨਤੀਆਂ ਫੇਰ ਕੀਤੀਆਂ, ਫੋਨ ਲਾ ਕੇ ਵੀ ਇਹਨਾਂ ਨੂੰ ਕਿਹਾ, ਇਹ ਕਹਿੰਦੇ ਵੀ ਅਸੀਂ ਤਾਂ ਜਾਵਾਂਗੇ। ਇਸ ਵਾਸਤੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ, ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਜਦੋਂ ਵੀ ਕੋਈ ਹੋਰ ਪ੍ਰੋਗਰਾਮ ਹੋਊਗਾ, ਕੋਈ ਚੋਣਾਂ ਫੇਰ ਆਉਣਗੀਆਂ, ਅਸੀਂ ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰਾਂਗੇ, ਇਹ ਬੇਨਤੀਆਂ ਕਰਦੇ ਹਾਂ ਜੀ।
ਪਰ ਵੀਰ ਜੀ ਇੱਕ ਗੱਲ ਆ, ਸਰਪੰਚ ਸਾਹਿਬ ਨਾਲ ਹੁਣੇ ਹੁਣੇ ਗੱਲ ਹੋਈ, ਉਹਨਾਂ ਨੇ ਆਖਿਆ ਸਾਡੇ ਸਿਰ ਥੋਪ ਰਹੇ ਆ, ਮੈਂ ਉਹਨਾਂ ਨੂੰ ਨਹੀਂ ਸੀ ਆਖਿਆ ਵੀ ਅਸੀਂ ਵੋਟਾਂ ਸਰਬਜੀਤ ਸਿੰਘ ਨੂੰ ਪਾਵਾਂਗੇ, ਅਸੀਂ ਆਪਦੀ ਪਾਰਟੀ ਵਾਸਤੇ ਕੰਮ ਕਰਾਂਗੇ, ਉਹਨਾਂ ਨੇ ਆਪਦੀ ਪਾਰਟੀ ਵਾਸਤੇ ਕਰਨਾ।
ਹਾਂਜੀ, ਸੱਚਾਈ ਜੀ ਇਹ ਹੈ ਜੀ, ਇਹ ਸਰਪੰਚ ਸਾਹਿਬ ਵੀ ਪਹੁੰਚੇ ਸੀ, ਇਹਨਾਂ ਨੇ ਕਿਹਾ ਸੀਗਾ ਕਿ ਪੋਲਿੰਗ ਬੂਥ ਲਾ ਲਓ ਸਾਂਝਾ, ਉੱਤੇ ਨਿਸ਼ਾਨ ਕਿਸੇ ਦਾ ਨਾ ਲਾਓ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਅਸੀਂ ਇਹ ਗੱਲ ਕਹੀ ਸੀ ਵੀ ਜਦੋਂ ਵੋਟ ਆਪਾਂ ਭਾਈ ਸਰਬਜੀਤ ਸਿੰਘ ਦੀ ਹੱਕ 'ਚ ਵਿੱਚ ਪਾਉਣੀ ਹੈ ਤੇ ਪੋਲਿੰਗ ਬੂਥ ਦੇ ਉੱਤੇ ਜਿਹੜੀ ਫੋਟੋ ਹੈ, ਚਾਹੇ ਉੱਥੇ ਨਿਸ਼ਾਨ ਆ, ਉਹ ਤਾਂ ਭਾਈ ਸਰਬਜੀਤ ਸਿੰਘ ਦਾ ਹੀ ਲੱਗੂਗਾ। ਅਸੀਂ ਇਹਨਾਂ ਨੂੰ ਕਹੀ ਜੇ ਤੁਸੀਂ ਨਹੀਂ ਸਹਿਮਤ, ਤੁਸੀਂ ਹੁਣ ਕਹਿ ਦਿਓ ਵੀ ਅਸੀਂ ਸਹਿਮਤ ਨਹੀਂ, ਕਿਉਂਕਿ ਮੁੜ ਕੇ ਦੂਸਰੀਆਂ ਪਾਰਟੀਆਂ ਵਾਲੇ, ਅਕਾਲੀ ਦਲ ਵਾਲੇ ਆ, ਆਮ ਆਦਮੀ ਪਾਰਟੀ ਵਾਲੇ, ਉਹ ਇਤਰਾਜ਼ ਕਰਦੇ ਵੀ ਉਹ ਕਰ ਰਹੇ ਪ੍ਰਚਾਰ, ਸਾਨੂੰ ਕਿਉਂ ਨਹੀਂ ਕਰਨ ਦੇ ਰਹੇ। ਇਸ ਵਾਸਤੇ ਅਸੀਂ ਇਹਨਾਂ ਨੂੰ ਕਹੇ ਜੇ ਤੁਸੀਂ ਹੁਣ ਹੀ ਇੱਥੇ ਦੱਸ ਦਿਓ, ਹੁਣ ਹੀ ਕਹਿ ਦਿਓ ਵੀ ਅਸੀਂ ਨਹੀਂ ਸਹਿਮਤ, ਤੇ ਅਸੀਂ ਉੱਥੇ ਗੱਲ ਬੰਦ ਸੀਗੀ।
ਯਾਨੀ ਜੋ ਤੁਹਾਡੀ ਇਕੱਤਰਤਾ ਹੋਈ ਸੀ ਉਹਦੇ ਵਿੱਚੋਂ ਕਾਂਗਰਸ ਵਾਲੇ ਭੱਜੇ ਤੁਹਾਡੇ ਕਹਿਣ ਮੁਤਾਬਕ,
ਕਾਂਗਰਸ ਵਾਲੇ ਹਾਂਜੀ ਉਹ ਤੋਂ ਭਗੌੜੇ ਹੋਏ, ਉਹ ਗੱਲਾਂ ਕਹਿ ਕੇ ਆਪਦੇ ਵਾਅਦਿਆਂ ਤੋਂ ਮੁੱਕਰੇ ਆ ਜੀ।
ਆਮ ਆਦਮੀ ਤੁਹਾਡੇ ਨਾਲ ਆ।
ਉਹ ਅੱਜ ਤੱਕਰ ਹੁਣ ਤੱਕਰ ਨਾਲ ਆ, ਅੱਗੇ ਜਿਵੇਂ ਜੇ ਉਹ ਉਹਨਾਂ ਦੀ ਮਰਜ਼ੀ ਆ ਵੀ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦੇ ਆ। ਇਹਨਾਂ ਨੂੰ ਵੀ ਬੇਨਤੀ ਕੀਤੀ ਸੀ, ਕੋਈ ਥੋਪ ਨਹੀਂ ਰਹੇ ਸੀ, ਇੱਕ ਬੇਨਤੀ ਰੂਪ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਜੇ ਆਪਾਂ ਸਰਬ ਸਾਂਝੀ ਇੱਕ ਪਿੰਡ ਦੀ ਇਕੱਤਰਤਾ ਕਰਕੇ ਭਾਈ ਸਰਬਜੀਤ ਸਿੰਘ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਹਨਾਂ ਦੇ ਪਿਤਾ ਨੇ, ਉਹਨਾਂ ਦੀ ਮਾਤਾ ਸ਼ਹੀਦ, ਉਹਨਾਂ ਦੇ ਪਿਤਾ ਸ਼ਹੀਦ ਹੋਇਆ, ਵੀ ਸਿੱਖ ਕੌਮ ਦੀ ਜਿਨ੍ਹਾਂ ਨੇ ਲੱਥੀ ਪੱਗ ਸਿਰ ਤੇ ਉੱਤੇ ਰੱਖੀ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ।
ਸਾਡੇ ਹੀ ਗੁਰਦੁਆਰਾ ਸਾਹਿਬ ਵਿੱਚ ਇਕੱਠ ਹੋਇਆ ਸੀ ਸਾਰੀ ਪਾਰਟੀਆਂ ਦਾ, ਤੇ
ਕਾਹਦੇ ਸੰਬੰਧ ਚ ਹੋਇਆ ਸੀ?
ਵੀ ਆਪਾਂ ਸਰਬਜੀਤ ਨੂੰ ਵੋਟ ਪਾ ਕੇ ਵੀ ਸਾਰੇ ਪਿੰਡ ਦੇ ਵਿੱਚ ਵੀ ਆਪਾਂ ਏਕਾ ਰੱਖੀਏ, ਵੀ ਸਾਰੇ ਆ ਨੇੜੇ ਨੇੜੇ ਪਿੰਡਾਂ 'ਚ ਵੀ ਇਹ ਹੋਇਆ ਸੀ ਵੀ ਆਪਾਂ ਪੁੱਛਿਆ, ਪਰ ਸ਼ਾਮ ਨੂੰ ਜਾ ਕੇ ਸਾਰਿਆਂ ਨੇ ਲੀਡਰਾਂ ਦੇ ਘਰੇ ਗਏ ਆ, ਉਹ ਸੁਬਾਹ ਗੁਰਦੁਆਰੇ ਆਵਾਂਗੇ ਉਦੋਂ ਬਾਅਦ ਸੁਬਾਹ ਆਏ ਵੀ ਇਹ ਸਾਰੇ ਸਹਿਮਤੀ ਨਾਲ ਉੱਥੇ ਜਕਾਰੇ ਛੱਡੇ ਇਹਨਾਂ ਨੇ। ਜਕਾਰੇ ਛੱਡ ਕੇ ਸ਼ਾਮ ਨੂੰ ਪਤਾ ਲੱਗਾ ਵੀ ਇਹ ਵੋਟਾਂ ਕੁਛ ਵੀ ਰੈਲੀ ਵਾਸਤੇ ਕਹਿਣਗੇ।
ਜੀ ਕੱਲ ਸਾਡਾ ਸਾਰਿਆਂ ਮਤਲਬ ਪਿੰਡ ਦਾ ਮਤਲਬ ਮਤਾ ਪਾਸ ਹੋਇਆ ਸੀਗਾ ਵੀ ਅਸੀਂ ਸਾਰੇ ਹੀ ਪਿੰਡ ਵਾਲੇ ਸਾਰੀਆਂ ਹੀ ਪਾਰਟੀਆਂ ਮਤਲਬ ਭਾਈ ਸਰਬਜੀਤ ਸਿੰਘ ਦਾ ਸਾਥ ਦੇਵਾਂਗੇ। ਉੱਥੇ ਮਤਾ ਵੀ ਪਾਸ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ। ਇਹਨਾਂ ਸਾਰੀਆਂ ਪਾਰਟੀਆਂ ਨੂੰ ਇਹ ਵੀ ਕਹਿ ਦਿੱਤਾ ਗਿਆ ਵੀ ਜੇ ਤੁਹਾਨੂੰ ਕਿਸੇ ਨੂੰ ਕੋਈ ਇਤਰਾਜ਼ ਹੈ ਤਾਂ ਹੁਣ ਸਾਨੂੰ ਇਹ ਗੱਲ ਦਾ ਤੁਸੀਂ ਮਤਲਬ ਵਿਰੋਧ ਕਰ ਸਕਦੇ ਹੋ ਵੀ ਸਾਨੂੰ ਇਤਰਾਜ਼ ਹੈ। ਪਰ ਉੱਥੇ ਇਹਨਾਂ ਨੇ ਮਤਲਬ ਨਾਅਰੇ ਲਾ ਕੇ ਇਹ ਸਬੂਤ ਦਿੱਤਾ ਭਈ ਅਸੀਂ ਤੁਹਾਡੇ ਨਾਲ ਹੈ। ਅਤੇ ਕੁਛ ਘੰਟਿਆਂ ਬਾਅਦ ਹੀ ਬਾਅਦ 'ਚ ਪਿੰਡ ਦੇ ਵਿੱਚ ਆ ਕੇ ਕਾਂਗਰਸ ਪਾਰਟੀ ਵੱਲੋਂ ਮਤਲਬ ਲੋਕਾਂ ਨੂੰ ਕਹਿਣ ਲੱਗ ਗਏ ਵੀ ਅੱਜ ਰੈਲੀ 'ਤੇ ਜਾਣਾ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਫੋਨ ਲਾ ਕੇ, ਭਾਈ ਤੁਸੀਂ ਇਹ ਕੰਮ ਨਾ ਕਰੋ, ਪਿੰਡ ਦੇ ਵਿੱਚ ਸਿਆਸਤ ਜਾਂ ਕੋਈ ਖੱਲਰ ਨਾ ਪਾਓ। ਜਦੋਂ ਸਾਰੀ ਹੀ ਆਪਣੀ ਪਿੰਡ ਦੀ ਸੰਗਤ ਇੱਕ ਪਾਸੇ ਹੋ ਕੇ ਚੱਲ ਰਹੀ ਆ, ਤੁਸੀਂ ਵੀ ਸਾਡੇ ਨਾਲ ਚੱਲੋ। ਪਰ ਇਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਵੀ ਅਸੀਂ ਤਾਂ ਰੈਲੀ 'ਤੇ ਜਾਵਾਂਗੇ। ਪਰ ਅਸੀਂ ਇਹਨਾਂ ਨੂੰ ਵਾਰ-ਵਾਰ ਇਹੀ ਬੇਨਤੀਆਂ ਕੀਤੀਆਂ ਬਈ ਤੁਸੀਂ ਪਿੰਡ ਦੇ ਵਿੱਚ ਨਾ ਖੱਲਰ ਪਾਓ, ਵੀ ਕੁਛ ਬੰਦੇ ਹੋ ਅਤੇ ਇਹਦੇ ਨਾਲ ਬੁਰਾ ਪ੍ਰਭਾਵ ਪੈਂਦਾ ਹੋਰ ਪਿੰਡਾਂ 'ਤੇ ਵੀ, ਅਗਲਾ ਕਹਿੰਦਾ ਯਾਰ ਉਹਨਾਂ ਨੇ ਐਂ ਕਰਕੇ ਬਈ ਫੇਰ ਨਾ ਉੱਧਰ ਹੋ ਗਏ, ਉਲਟ ਹੋ ਗਏ, ਅਤੇ ਇਸ ਕਰਕੇ। ਪਰ ਇਹ ਨਹੀਂ ਸਮਝੇ। ਇਹਨਾਂ ਨੇ ਕਿਹਾ ਤੁਸੀਂ ਸਾਡਾ ਜੋ ਕਰਨਾ ਕਰ ਲਿਓ। ਅੱਜ ਅਸੀਂ ਸਾਰੀ ਸੰਗਤ ਇਹਨਾਂ ਦਾ ਵਿਰੋਧ ਕਰਨ ਵਾਸਤੇ ਇੱਥੇ ਇਕੱਠੇ ਹੋਏ ਸੀਗੇ। ਅਸੀਂ ਇਹਨਾਂ ਨੂੰ ਸਵਾਲ ਜਵਾਬ ਵੀ ਕੀਤੇ ਅਤੇ ਨਾਅਰੇ ਵੀ ਲਾ ਕੇ ਇਹਨਾਂ ਦਾ ਮਤਲਬ ਸਾਰੀ ਪਾਰਟੀ ਦਾ ਵੀ ਕਾਂਗਰਸ ਪਾਰਟੀ ਦੇ ਮੁਰਦਾਬਾਦ ਦੇ ਨਾਅਰੇ ਲਾਏ।
ਜਿਹੜੇ ਬੰਦੇ ਨੇ ਤੁਹਾਡੇ ਨਾਲ ਇਕੱਤਰਤਾ ਕੀਤੀ ਸੀ ਉਦੋਂ ਇਕਮੁੱਠ ਹੋਏ ਸੀਗੇ ਤੁਸੀਂ ਕਾਂਗਰਸ ਪਾਰਟੀ, ਤਕਰੀਬਨ ਉਹ ਅੱਜ ਫਿਰ ਗਏ ਆਪਦੇ ਵਚਨਾਂ ਤੋਂ, ਕਿਉਂ ਹੈ?
ਹਾਂਜੀ ਹਾਂਜੀ, ਉਹੀ ਹੈ। ਉਹਦੇ ਵਿੱਚੋਂ ਕੁਛ ਬੰਦੇ ਹੈਗੇ ਆ ਜਿਹੜੇ ਕਿ ਮਤਲਬ ਨਹੀਂ ਉਹ ਅੱਗੇ ਨਹੀਂ ਆਏਗੇ, ਪਰ ਉਹ ਸਾਨੂੰ ਅਸੀਂ ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਅਸੀਂ ਇਹਨਾਂ ਤੋਂ ਬਾਹਰ ਆ, ਕਿਉਂਕਿ ਕਾਂਗਰਸ ਪਾਰਟੀ ਦੇ ਸਾਡੇ ਦੋ ਪਾਰਟੀਆਂ, ਮਤਲਬ ਕਾਂਗਰਸ ਪਾਰਟੀ ਦੇ ਦੋ ਧੜੇ ਨੇ, ਵੀ ਜਿਹਦੇ ਵਿੱਚ ਸੂਰਤ ਸਿੰਘ ਹੈ, ਉਹ ਉਹਨੂੰ ਉਹਨੂੰ ਪੁੱਛਿਆ ਗਿਆ, ਪਰ ਉਹ ਕਹਿੰਦਾ ਵੀ ਮੈਂ ਤਾਂ ਇਹਦੇ ਵਿੱਚ ਹੈ ਨਹੀਂ ਗਾ।
ਦੋ ਧੜੇ ਆ।
ਅਤੇ ਜਿਵੇਂ ਰਾਜਾ ਢਿੱਲੋਂ ਆ, ਉਹ ਵੀ ਕਹਿੰਦੇ ਮੈਂ ਹੈ ਨਹੀਂ। ਪਰ ਹੁਣ ਉਹਨਾਂ ਦੀ ਇੱਥੇ ਗੱਡੀ ਵੀ ਵੇਖੀ ਗਈ ਹੈ, ਉਹਨਾਂ ਦਾ ਬੇਟਾ ਸੀਗਾ ਨਾਲ, ਬੰਦੇ ਛੱਡ ਕੇ ਗਿਆ, ਪਰ ਹੈ ਉਹ ਵੀ ਨਾਲ ਹੀ ਲੱਗਦੇ ਨੇ। ਅਤੇ ਪਰ ਇਹ ਸਰਪੰਚ ਆ ਸਾਡੇ ਜਿਹੜੇ ਮੌਜੂਦਾ ਕਾਲਾ ਸਿੰਘ ਅਤੇ ਬਾਕੀ ਜਸਵਿੰਦਰ ਸਿੰਘ ਹੈ, ਅਤੇ ਉਹ ਇਹਨਾਂ ਬੰਦਿਆਂ ਨੇ ਯਾਨੀ ਕਿ ਪੂਰਾ ਯਾਨੀ ਕਿ ਇਹ ਸਾਡਾ ਵਿਰੋਧ ਕੀਤਾ ਸਾਰੇ ਪਿੰਡ ਦਾ ਵੀ ਅਸੀਂ ਤਾਂ ਜਾਵਾਂਗੇ ਜਾਵਾਂਗੇ।